ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਦੋ ਦਸੰਬਰ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਵੱਡਾ ਪੰਥਕ ਇਕੱਠ ਹੋ ਰਿਹਾ ਹੈ। ਪੰਥਕ ਇਕੱਠ ਦੇ ਵਿੱਚ ਚਰਚਾ ਰਹੇਗੀ ਕਿ ਅੱਜ ਤਨਖਾਹੀਆ ਸੁਖਬੀਰ ਸਿੰਘ ਬਾਦਲ ਨੂੰ ਕੋਈ ਤਨਖਾਹ ਸੁਣਾਈ ਜਾਂਦੀ ਹੈ, ਸਜ਼ਾ ਸੁਣਾਈ ਜਾਂਦੀ ਹੈ, ਮੁਆਫੀ ਮਿਲਦੀ ਹੈ, ਉਸ ਤੇ ਚਰਚਾ ਹੋਵੇਗੀ। ਖੈਰ, ਜੋ ਇਹ ਪੰਥਕ ਇਕੱਠ ਹੋ ਰਿਹਾ ਹੈ, ਇਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੀ ਕੈਬਨਿਟ ਨੂੰ ਵੀ ਤਲਬ ਕੀਤਾ ਗਿਆ। ਸਾਬਕਾ ਜੋ ਜਥੇਦਾਰ ਨੇ, ਤਤਕਾਲੀ ਜਥੇਦਾਰ ਸੀ ਉਸ ਵੇਲੇ ਦੇ, ਉਹਨਾਂ ਨੂੰ ਵੀ ਗੱਲਬਾਤ ਲਈ ਬੁਲਾਇਆ ਗਿਆ। ਉਹਨਾਂ ਤੋਂ ਵੀ ਸਪਸ਼ਟੀਕਰਨ ਲਏ ਗਏ ਕਿ ਆਖਰ ਜੋ ਵੱਡੇ ਇਲਜ਼ਾਮ ਲੱਗੇ ਸੀ ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ। ਸੁਖਬੀਰ ਸਿੰਘ ਬਾਦਲ ਉਸ ਵੇਲੇ ਡਿਪਟੀ ਮੁੱਖ ਮੰਤਰੀ ਸਨ, ਤਾਂ ਇਸੇ ਕਾਰਨ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਇਹ ਤਸਵੀਰ ਹੈ ਜੋ ਜ਼ਿਆਦਾ ਘੁੰਮਦੀ ਹੈ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਸੇ ਕਰਕੇ ਇਹ ਸਾਰੀ ਤਸਵੀਰ ਹੈ ਜੋ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਘੁੰਮਦੀ ਰਹੀ ਹੈ। ਜਦੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਤਾਂ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਕਿਹਾ ਸੀ ਕਿ ਜੋ ਗੁਨਾਹ ਹੋਏ ਨੇ ਉਹ ਮੈਂ ਆਪਣੀ ਝੋਲੀ ਪਵਾਉਣਾ। ਪਰ ਜੋ ਪੰਥ ਹੈ, ਜੋ ਸਿੱਖ ਆਗੂ ਨੇ, ਜੋ ਆਮ ਸੰਗਤ ਹੈ, ਉਹਨਾਂ ਦਾ ਕਹਿਣਾ ਹੈ ਕਿ ਗੁਨਾਹ ਝੋਲੀ ਨਹੀਂ ਪਵਾਏ, ਸਗੋਂ ਗੁਨਾਹ ਹੀ ਇਹ ਤੁਹਾਡੀ ਸਰਕਾਰ ਦੇ ਵਿੱਚ ਹੋਏ ਨੇ, ਝੋਲੀ ਪਵਾਉਣ ਦਾ ਕੋਈ ਮਤਲਬ ਨਹੀਂ ਹੈ। ਇਸ ਨੂੰ ਲੈ ਕੇ ਵੀ ਕਈ ਵਾਰ ਤਕਰੀਰਾਂ ਚੱਲਦੀਆਂ ਆਈਆਂ ਨੇ। ਤਾਂ ਖੈਰ, ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਜਿੰਨੇ ਵੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਨੇ, ਜਾਂ ਬੀਜੇਪੀ ਵਿੱਚ ਜਾ ਚੁੱਕੇ ਨੇ, ਜਾਂ ਕਿਸੇ ਹੋਰ ਪਾਰਟੀ ਵਿੱਚ ਨੇ, ਉਹ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਕੈਬਨਿਟ ਸੀ, ਸਾਰਿਆਂ ਨੂੰ ਅੱਜ ਬੁਲਾਇਆ ਗਿਆ ਹੈ ਤੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਫਰਮਾਨ ਵੀ ਜਾਰੀ ਕੀਤਾ ਗਿਆ ਸੀ ਕਿ ਜੇਕਰ ਇਹਨਾਂ ਦੇ ਹਮਾਇਤੀ ਸਮਰਥਕ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਕਿਸੇ ਤਰੀਕੇ ਦੀ ਹੁੱਲੜਬਾਜ਼ੀ ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਕਿਉਂਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ ਤੇ ਕੋਰ ਕਮੇਟੀ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੱਦੀ ਸੀ, ਉਸ ਤੋਂ ਪਹਿਲਾਂ ਬਹੁਤ ਹੰਗਾਮਾ ਹੋਇਆ ਸੀ। ਇਸ ਤਰੀਕੇ ਦਾ ਨਜ਼ਰ ਆ ਰਿਹਾ ਸੀ ਕਿ ਅਕਾਲੀ ਦਲ ਦੀ ਕੋਰ ਕਮੇਟੀ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਇਸ ਸਭ ਨੂੰ ਲੈ ਕੇ ਜੋ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੀ ਕੀ ਇਲਜ਼ਾਮ ਲੱਗੇ ਨੇ, ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੀ ਕੀ ਇਲਜ਼ਾਮ ਲੱਗੇ ਨੇ, ਜਿਸ ਨੂੰ ਲੈ ਕੇ ਚਰਚਾ ਸ਼ੁਰੂ ਹੋਈ ਹੈ, ਜੋ ਅਸਤੀਫਿਆਂ ਤੱਕ ਦੀ ਗੱਲ ਆਈ ਹੈ, ਤਨਖਾਹ ਤੱਕ ਦੀ ਗੱਲ ਆਈ ਹੈ, ਉਹ ਇਲਜ਼ਾਮ ਕੀ ਸੀ, ਆਪਾਂ ਇੱਕ ਵਾਰ ਉਹ ਇਲਜ਼ਾਮਾਂ ਤੇ ਜ਼ਰੂਰ ਨਜ਼ਰ ਮਾਰਦੇ ਹਾਂ।
ਪਹਿਲਾ ਇਲਜ਼ਾਮ, ਪੰਥਕ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਤੇ ਬੇਅਦਬੀ ਦੀਆਂ ਘਟਨਾਵਾਂ ਦੀ ਜਾਂਚ ਸਮੇਂ ਸਿਰ ਨਹੀਂ ਹੋਈ। ਦੂਜਾ ਇਲਜ਼ਾਮ, ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਨ ਤੇ ਡੇਰਾ ਮੁਖੀ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਤੀਜਾ ਇਲਜ਼ਾਮ, ਡੇਰਾ ਮੁਖੀ ਨੂੰ ਮਾਫੀ ਕਿਉਂ ਅਤੇ ਕਿਸ ਆਧਾਰ ਤੇ ਦਿੱਤੀ ਗਈ? ਚੌਥਾ ਇਲਜ਼ਾਮ, ਤਤਕਾਲੀ ਜਥੇਦਾਰ ਸਾਹਿਬਾਨਾਂ ਨੂੰ ਮੁੱਖ ਮੰਤਰੀ ਦੀ ਕੋਠੀ ਤੇ ਕਿਉਂ ਸੱਦਿਆ ਗਿਆ? ਪੰਜਵਾਂ ਇਲਜ਼ਾਮ, ਵਿਵਾਦਤ ਅਫਸਰ ਸੁਮੇਧ ਸੈਣੀ ਨੂੰ ਡੀਜੀਪੀ ਕਿਉਂ ਲਗਾਇਆ ਗਿਆ?
ਇਹ ਵੱਡੇ ਇਲਜ਼ਾਮ ਨੇ ਤੇ ਇਹਨਾਂ ਇਲਜ਼ਾਮਾਂ ਦੇ ਚੱਲਦਿਆਂ ਹੀ ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਵੀ ਹੋਈ ਹੈ ਤੇ ਸਭ ਤੋਂ ਹੇਠਲੇ ਪੱਧਰ ਤੇ ਵੀ ਪਹੁੰਚ ਚੁੱਕੀ ਹੈ ਪਾਰਟੀ, ਪਰ ਹੁਣ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਖੜੀ ਹੋਣ ਦੀ ਕੋਸ਼ਿਸ਼ ਕਰ ਰਹੀ ਹੈ। ਸ਼ਾਇਦ ਜੋ ਅੱਜ ਫੈਸਲਾ ਆਉਂਦਾ ਹੈ, ਫਸੀਲ ਤੋਂ ਕੋਈ ਫੈਸਲਾ ਸੁਣਾਉਂਦੇ ਨੇ ਜਾਂ ਫਿਰ ਅੱਜ ਮਹਿਜ਼ ਚਰਚਾ ਹੀ ਹੁੰਦੀ ਹੈ, ਇਹ ਵੀ ਇੱਕ ਸਵਾਲ ਹੈ ਕਿ ਕੀ ਅੱਜ ਜਿੰਨੇ ਸਾਰਿਆਂ ਨੂੰ ਸੱਦਾ ਬੁਲਾ ਦਿੱਤਾ ਗਿਆ ਹੈ, ਜਿਨ੍ਹਾਂ ਨੂੰ ਤਲਬ ਕੀਤਾ ਗਿਆ, ਜਿਨ੍ਹਾਂ ਨੂੰ ਬੁਲਾਇਆ ਗਿਆ, ਜਾਂ ਫਿਰ ਹੋਰ ਪੰਥਕ ਲੋਕ ਉੱਥੇ ਇਕੱਠੇ ਹੁੰਦੇ ਨੇ, ਕਿ ਚਰਚਾ ਹੀ ਹੁੰਦੀ ਹੈ ਜਾਂ ਇਸ ਤੋਂ ਬਾਅਦ ਕੋਈ ਫੈਸਲਾ ਵੀ ਸੁਣਾਇਆ ਜਾਂਦਾ ਹੈ, ਇਸ ਤੇ ਵੀ ਨਜ਼ਰ ਬਣੀ ਰਹੇਗੀ। ਕਿਉਂਕਿ ਬੇਅਦਬੀਆਂ ਨੂੰ ਲੈ ਕੇ ਜੋ ਵੱਡੇ ਸਵਾਲ ਸੀ, ਜਿਵੇਂ ਬੇਅਦਬੀਆਂ ਹੋਈਆਂ ਨੇ ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਇਨਸਾਫ ਛੇਤੀ ਨਾ ਦੇਣਾ, ਇਹ ਇੱਕ ਵੱਡਾ ਸਵਾਲ ਬਣਿਆ ਰਿਹਾ। ਪੰਥਕ ਸਰਕਾਰ ਹੋਵੇ, ਪੰਥਕ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ ਹੋਣ ਤੇ ਪੰਥਕ ਸਰਕਾਰ ਉਹਨਾਂ ਬੇਅਦਬੀਆਂ ਦਾ ਇਨਸਾਫ ਦੇਣ ਦੇ ਵਿੱਚ ਫਾਡੀ ਹੋਵੇ, ਤਾਂ ਵੱਡਾ ਸਵਾਲ ਅਕਾਲੀ ਦਲ ਦੇ ਉੱਤੇ ਖੜਾ ਹੋਇਆ ਸੀ। ਉਸ ਤੋਂ ਬਾਅਦ ਨਾਲ ਹੀ ਇਹ ਵੀ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਸੀ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਵੱਲੋਂ, ਉਸ ਨੂੰ ਕਿਸ ਗਰਾਊਂਡ ਦੇ ਉੱਤੇ ਮੁਆਫੀ ਦਿੱਤੀ ਗਈ, ਕਿਸ ਤਰੀਕੇ ਨਾਲ ਉਸ ਨੂੰ ਮੁਆਫ ਕੀਤਾ ਗਿਆ, ਉਸ ਨੂੰ ਸਜ਼ਾ ਕਿਉਂ ਨਹੀਂ ਸੁਣਾਈ ਗਈ, ਉਸ ਦੇ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਵੱਡਾ ਹੁਕਮ ਕਿਉਂ ਨਹੀਂ ਜਾਰੀ ਹੋਇਆ। ਤੇ ਉੱਥੇ ਹੀ ਜਥੇਦਾਰਾਂ ਨੂੰ ਮੁੱਖ ਮੰਤਰੀ ਦੀ ਕੋਠੀ ਤੇ ਸੱਦਣਾ, ਜਦ ਕਿ ਮੁੱਖ ਮੰਤਰੀ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ, ਉੱਥੇ ਜਾ ਕੇ ਗੱਲਬਾਤ ਕਰਦੇ ਤਾਂ ਗੱਲ ਹੋਰ ਹੋਣੀ ਸੀ, ਪਰ ਜਥੇਦਾਰਾਂ ਨੂੰ ਮੁੱਖ ਮੰਤਰੀ ਦੀ ਕੋਠੀ ਤੇ ਸੱਦ ਕੇ ਇਹ ਵੀ ਇਲਜ਼ਾਮ ਲੱਗੇ ਨੇ ਕਿ ਉੱਥੇ ਬੈਠ ਕੇ ਮੁਆਫੀਨਾਮਾ ਲਿਖਵਾਇਆ ਗਿਆ।
ਕਿਉਂ ਸੱਦਿਆ?
ਇਸ ਕਾਰਨ ਲਗਾਤਾਰ ਸਵਾਲ ਉੱਠਦੇ ਰਹੇ ਨੇ। ਸੁਮੇਧ ਸੈਣੀ ਨੂੰ ਡੀਜੀਪੀ ਲਗਾ ਦੇਣਾ, ਸੁਮੇਧ ਸੈਣੀ ਦਾ ਪੰਜਾਬ ਨਾਲ ਕੀ ਇਤਿਹਾਸ ਰਿਹਾ ਇਹ ਤਕਰੀਬਨ ਹਰ ਕੋਈ ਜਾਣਦਾ ਹੈ, ਤੇ ਜਿਸ ਤਰੀਕੇ ਨਾਲ ਪੰਥਕ ਧਿਰਾਂ ਉਹਨਾਂ ਦੇ ਉੱਤੇ ਇਲਜ਼ਾਮ ਲਗਾਉਂਦੀਆਂ ਨੇ ਉਸ ਨੂੰ ਲੈ ਕੇ ਵੱਡੇ ਸਵਾਲ ਸੀ ਕਿ ਆਖਰ ਪੰਥਕ ਸਰਕਾਰ ਨੇ ਸੁਮੇਧ ਸੈਣੀ ਨੂੰ ਪੰਜਾਬ ਦਾ ਡੀਜੀਪੀ ਕਿਉਂ ਲਗਾਇਆ। ਇਸ ਨੂੰ ਲੈ ਕੇ ਵੀ ਸ਼੍ਰੋਮਣੀ ਅਕਾਲੀ ਦਲ ਘੇਰਦਾ ਰਿਹਾ। ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੇ ਚਾਰੇ ਪਾਸਿਓਂ ਘੇਰਾ ਪਾਈ ਰੱਖਿਆ, ਪਰ ਉਹਨਾਂ ਦੇ ਬਚਣ ਦਾ ਰਾਹ ਕੋਈ ਨਜ਼ਰ ਨਹੀਂ ਸੀ ਆ ਰਿਹਾ। ਤਾਂ ਹਾਰ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਣ ਇਸ ਸਭ ਨੂੰ ਲੈ ਕੇ ਆਪਣੇ ਤੌਰ ਦੇ ਉੱਤੇ ਸੰਗਤ ਨੇ ਵੀ ਅਪੀਲ ਕੀਤੀ ਤਾਂ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ। ਕਾਰਵਾਈ ਸ਼ੁਰੂ ਕਰਦਿਆਂ ਕਰਦਿਆਂ ਜਦੋਂ ਅਕਾਲੀ ਦਲ ਦੋ ਫਾੜ ਹੋਇਆ, ਪੰਥਕ ਸੁਧਾਰ ਲਹਿਰ ਬਣੀ, ਉਹਨਾਂ ਦੇ ਆਗੂਆਂ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ, ਤਾਂ ਅਕਾਲ ਤਖਤ ਸਾਹਿਬ ਤੋਂ ਜਿਨ੍ਹਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਉਹਨਾਂ ਨੂੰ ਵੀ ਤਲਬ ਕੀਤਾ ਗਿਆ, ਕਿਉਂਕਿ ਉਹ ਆਗੂ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਸੁਖਬੀਰ ਸਿੰਘ ਬਾਦਲ ਦੇ ਹੀ ਨਾਲ ਸੀ। ਯਾਨੀ ਕਿ ਸਿੱਧੇ ਸਿੱਧੇ ਤੌਰ ਤੇ ਸਵਾਲ ਤਾਂ ਇਹ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਕਿਸੇ ਮਸਲੇ ਦੇ ਵਿੱਚ ਗਲਤ ਹੋਏ ਨੇ ਤਾਂ ਬਾਕੀ ਜੋ ਉਹਨਾਂ ਦੇ ਉਸ ਵੇਲੇ ਸਮਰਥਕ ਰਹੇ ਨੇ ਉਹ ਵੀ ਉਸੇ ਗਲਤ ਚੀਜ਼ ਦੇ ਵਿੱਚ ਸ਼ਾਮਲ ਨੇ, ਉਹਨਾਂ ਨੇ ਉਸੇ ਵੇਲੇ ਕਿਉਂ ਨਹੀਂ ਪਾਸਾ ਵਟਿਆ, ਉਸ ਵੇਲੇ ਵਜ਼ੀਰੀਆਂ ਕਿਉਂ ਮਾਣਦੇ ਰਹੇ, ਉਸ ਵੇਲੇ ਕਿਉਂ ਸੱਤਾ ਦੇ ਵਿੱਚ ਰਹੇ? ਇਹ ਸਵਾਲ ਅਕਸਰ ਉਹਨਾਂ ਨੂੰ ਪੁੱਛੇ ਜਾਂਦੇ ਨੇ। ਬੇਸ਼ੱਕ ਉਹਨਾਂ ਨੇ ਆਪਣੇ ਨੂੰ ਆਪ ਨੂੰ ਹੁਣ ਵੱਖ ਕਰ ਲਿਆ, ਪਰ ਉਸ ਵੇਲੇ ਤਾਂ ਨਾਲ ਰਹੇ ਨੇ। ਉਸ ਵੇਲੇ ਉਹ ਵੱਖ ਕਿਉਂ ਨਹੀਂ ਹੋਏ, ਉਸ ਵੇਲੇ ਕਦਮ ਕਿਉਂ ਨਹੀਂ ਚੁੱਕੇ ਗਏ, ਜਿਸ ਕਾਰਨ ਸੁਧਾਰ ਲਹਿਰ ਦੇ ਆਗੂ ਵੀ ਇਸ ਸਾਰੇ ਜਾਲ ਦੇ ਵਿੱਚ ਫਸੇ ਹੋਏ ਨੇ। ਖੈਰ, ਅੱਜ ਦੋ ਦਸੰਬਰ ਹੈ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਵੱਡਾ ਪੰਥਕ ਇਕੱਠ ਹੋ ਰਿਹਾ, ਉਸ ਤੋਂ ਬਾਅਦ ਸਾਰਿਆਂ ਦੀ ਨਜ਼ਰਾਂ ਇਹ ਨੇ ਕਿ ਕੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਖਬੀਰ ਸਿੰਘ ਬਾਦਲ ਜੋ ਤਨਖਾਹੀਆ ਪਹਿਲਾਂ ਹੀ ਕਰਾਰ ਦਿੱਤੇ ਹੋਏ ਨੇ, ਉਹਨਾਂ ਨੂੰ ਕੋਈ ਤਨਖਾਹ ਲੱਗਦੀ ਹੈ, ਜਾਂ ਫਿਰ ਅੱਜ ਜੋ ਬਾਕੀ ਤਲਬ ਕੀਤੇ ਹੋਏ ਲੋਕ ਨੇ ਉਹਨਾਂ ਤੇ ਚਰਚਾ ਹੁੰਦੀ ਹੈ, ਜਾਂ ਫਿਰ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਜਾਂਦਾ, ਕਿਉਂਕਿ ਕਿਸੇ ਨਾ ਕਿਤੇ ਉਹ ਸਾਰੇ ਇਹ ਸਾਰੇ ਸਵਾਲਾਂ ਦੇ ਵਿੱਚ ਫਸੇ ਹੋਏ ਨੇ। ਚਾਹੇ ਹੁਣ ਖੁਦ ਨੂੰ ਵੱਖ ਕਰ ਲਿਆ, ਪਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਵਜ਼ੀਰੀਆਂ ਮਾਣੀਆਂ ਨੇ, ਉਸੇ ਸਰਕਾਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਰਹੇ ਨੇ, ਤਾਂ ਹੋ ਸਕਦਾ ਕਿ ਇਹਨਾਂ ਦੇ ਉੱਤੇ ਵੀ ਅੱਜ ਕੋਈ ਤਨਖਾਹ ਦਾ ਫੈਸਲਾ ਲਿਆ ਜਾ ਸਕਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਤਾਂ ਇਸ ਸਭ ਨੂੰ ਲੈ ਕੇ ਤੁਹਾਡੇ ਤੱਕ ਹਰ ਤਰ੍ਹਾਂ ਦੀ ਰਿਪੋਰਟ, ਚਰਚਾ ਪਹੁੰਚਾਉਂਦੇ ਰਵਾਂਗੇ।
ਦੂਜਾ ਇਲਜ਼ਾਮ, ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਨ ਤੇ ਡੇਰਾ ਮੁਖੀ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਤੀਜਾ ਇਲਜ਼ਾਮ, ਡੇਰਾ ਮੁਖੀ ਨੂੰ ਮਾਫੀ ਕਿਉਂ ਅਤੇ ਕਿਸ ਆਧਾਰ ਤੇ ਦਿੱਤੀ ਗਈ? ਚੌਥਾ ਇਲਜ਼ਾਮ, ਤਤਕਾਲੀ ਜਥੇਦਾਰ ਸਾਹਿਬਾਨਾਂ ਨੂੰ ਮੁੱਖ ਮੰਤਰੀ ਦੀ ਕੋਠੀ ਤੇ ਕਿਉਂ ਸੱਦਿਆ ਗਿਆ? ਪੰਜਵਾਂ ਇਲਜ਼ਾਮ, ਵਿਵਾਦਤ ਅਫਸਰ ਸੁਮੇਧ ਸੈਣੀ ਨੂੰ ਡੀਜੀਪੀ ਕਿਉਂ ਲਗਾਇਆ ਗਿਆ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਦੋ ਦਸੰਬਰ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਵੱਡਾ ਪੰਥਕ ਇਕੱਠ ਹੋ ਰਿਹਾ ਹੈ। ਪੰਥਕ ਇਕੱਠ ਦੇ ਵਿੱਚ ਚਰਚਾ ਰਹੇਗੀ ਕਿ ਅੱਜ ਤਨਖਾਹੀਆ ਸੁਖਬੀਰ ਸਿੰਘ ਬਾਦਲ ਨੂੰ ਕੋਈ ਤਨਖਾਹ ਸੁਣਾਈ ਜਾਂਦੀ ਹੈ, ਸਜ਼ਾ ਸੁਣਾਈ ਜਾਂਦੀ ਹੈ, ਮੁਆਫੀ ਮਿਲਦੀ ਹੈ, ਉਸ ਤੇ ਚਰਚਾ ਹੋਵੇਗੀ। ਖੈਰ, ਜੋ ਇਹ ਪੰਥਕ ਇਕੱਠ ਹੋ ਰਿਹਾ ਹੈ, ਇਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੀ ਕੈਬਨਿਟ ਨੂੰ ਵੀ ਤਲਬ ਕੀਤਾ ਗਿਆ। ਸਾਬਕਾ ਜੋ ਜਥੇਦਾਰ ਨੇ, ਤਤਕਾਲੀ ਜਥੇਦਾਰ ਸੀ ਉਸ ਵੇਲੇ ਦੇ, ਉਹਨਾਂ ਨੂੰ ਵੀ ਗੱਲਬਾਤ ਲਈ ਬੁਲਾਇਆ ਗਿਆ। ਉਹਨਾਂ ਤੋਂ ਵੀ ਸਪਸ਼ਟੀਕਰਨ ਲਏ ਗਏ ਕਿ ਆਖਰ ਜੋ ਵੱਡੇ ਇਲਜ਼ਾਮ ਲੱਗੇ ਸੀ ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ। ਸੁਖਬੀਰ ਸਿੰਘ ਬਾਦਲ ਉਸ ਵੇਲੇ ਡਿਪਟੀ ਮੁੱਖ ਮੰਤਰੀ ਸਨ, ਤਾਂ ਉਸੇ ਕਾਰਨ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਇਹ ਤਸਵੀਰ ਹੈ ਜੋ ਜ਼ਿਆਦਾ ਘੁੰਮਦੀ ਹੈ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਸੇ ਕਰਕੇ ਇਹ ਸਾਰੀ ਤਸਵੀਰ ਹੈ ਜੋ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਘੁੰਮਦੀ ਰਹੀ ਹੈ। ਜਦੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਤਾਂ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਕਿਹਾ ਸੀ ਕਿ ਜੋ ਗੁਨਾਹ ਹੋਏ ਨੇ ਉਹ ਮੈਂ ਆਪਣੀ ਝੋਲੀ ਪਵਾਉਣਾ, ਪਰ ਜੋ ਪੰਥ ਹੈ, ਜੋ ਸਿੱਖ ਆਗੂ ਨੇ, ਜੋ ਆਮ ਸੰਗਤ ਹੈ, ਉਹਨਾਂ ਦਾ ਕਹਿਣਾ ਹੈ ਕਿ ਗੁਨਾਹ ਝੋਲੀ ਨਹੀਂ ਪਵਾਏ। ਸਗੋਂ ਜਦੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ, ਜਦ ਕੋਰ ਕਮੇਟੀ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੱਦੀ ਸੀ, ਉਸ ਤੋਂ ਪਹਿਲਾਂ ਬਹੁਤ ਹੰਗਾਮਾ ਹੋਇਆ ਸੀ। ਇਸ ਤਰੀਕੇ ਦਾ ਨਜ਼ਰ ਆ ਰਿਹਾ ਸੀ ਕਿ akali dal ਮਾ ਹੋਇਆ ਸੀ ਇਸ ਤਰੀਕੇ ਦਾ ਨਜ਼ਰ ਆ ਰਿਹਾ ਸੀ ਕਿ akali dal ਦੀ ਕੋਰ ਕਮੇਟੀ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਇਸ ਸਭ ਨੂੰ ਲੈ ਕੇ ਜੋ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੀ ਕੀ ਇਲਜ਼ਾਮ ਲੱਗੇ ਨੇ, ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੀ ਕੀ ਇਲਜ਼ਾਮ ਲੱਗੇ ਨੇ, ਜਿਸ ਨੂੰ ਲੈ ਕੇ ਚਰਚਾ ਸ਼ੁਰੂ ਹੋਈ ਹੈ, ਜੋ ਅਸਤੀਫਿਆਂ ਤੱਕ ਦੀ ਗੱਲ ਆਈ ਹੈ, ਤਨਖਾਹ ਤੱਕ ਦੀ ਗੱਲ ਆਈ ਹੈ, ਉਹ ਇਲਜ਼ਾਮ ਕੀ ਸੀ, ਆਪਾਂ ਇੱਕ ਵਾਰ ਉਹ ਇਲਜ਼ਾਮਾਂ ਤੇ ਜ਼ਰੂਰ ਨਜ਼ਰ ਮਾਰਦੇ ਹਾਂ।
ਪਹਿਲਾ ਇਲਜ਼ਾਮ, ਪੰਥਕ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਤੇ ਬੇਅਦਬੀ ਦੀਆਂ ਘਟਨਾਵਾਂ ਦੀ ਜਾਂਚ ਸਮੇਂ ਸਿਰ ਨਹੀਂ ਹੋਈ। ਦੂਜਾ ਇਲਜ਼ਾਮ, ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਨ ਤੇ ਡੇਰਾ ਮੁਖੀ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਤੀਜਾ ਇਲਜ਼ਾਮ, ਡੇਰਾ ਮੁਖੀ ਨੂੰ ਮਾਫੀ ਕਿਉਂ ਅਤੇ ਕਿਸ ਆਧਾਰ ਤੇ ਦਿੱਤੀ ਗਈ? ਚੌਥਾ ਇਲਜ਼ਾਮ, ਤਤਕਾਲੀ ਜਥੇਦਾਰ ਸਾਹਿਬਾਨਾਂ ਨੂੰ ਮੁੱਖ ਮੰਤਰੀ ਦੀ ਕੋਠੀ ਤੇ ਕਿਉਂ ਸੱਦਿਆ ਗਿਆ? ਪੰਜਵਾਂ ਇਲਜ਼ਾਮ, ਵਿਵਾਦਤ ਅਫਸਰ ਸੁਮੇਧ ਸੈਣੀ ਨੂੰ ਡੀਜੀਪੀ ਕਿਉਂ ਲਗਾਇਆ ਗਿਆ?
ਇਹ ਵੱਡੇ ਇਲਜ਼ਾਮ ਨੇ ਤੇ ਇਹਨਾਂ ਇਲਜ਼ਾਮਾਂ ਦੇ ਚੱਲਦਿਆਂ ਹੀ ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਵੀ ਹੋਈ ਹੈ ਤੇ ਸਭ ਤੋਂ ਹੇਠਲੇ ਪੱਧਰ ਤੇ ਵੀ ਪਹੁੰਚ ਚੁੱਕੀ ਹੈ ਪਾਰਟੀ। ਪਰ ਹੁਣ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਖੜੀ ਹੋਣ ਦੀ ਕੋਸ਼ਿਸ਼ ਕਰ ਰਹੀ ਹੈ। ਸ਼ਾਇਦ ਜੋ ਅੱਜ ਫੈਸਲਾ ਆਉਂਦਾ ਹੈ, ਫਸੀਲ ਤੋਂ ਕੋਈ ਫੈਸਲਾ ਸੁਣਾਉਂਦੇ ਨੇ ਜਾਂ ਫਿਰ ਅੱਜ ਮਹਿਜ਼ ਚਰਚਾ ਹੀ ਹੁੰਦੀ ਹੈ, ਇਹ ਵੀ ਇੱਕ ਸਵਾਲ ਹੈ ਕਿ ਕੀ ਅੱਜ ਜਿੰਨੇ ਸਾਰਿਆਂ ਨੂੰ ਸੱਦਾ ਬੁਲਾ ਦਿੱਤਾ ਗਿਆ ਹੈ, ਜਿਨ੍ਹਾਂ ਨੂੰ ਤਲਬ ਕੀਤਾ ਗਿਆ, ਜਿਨ੍ਹਾਂ ਨੂੰ ਬੁਲਾਇਆ ਗਿਆ, ਜਾਂ ਫਿਰ ਹੋਰ ਪੰਥਕ ਲੋਕ ਉੱਥੇ ਇਕੱਠੇ ਹੁੰਦੇ ਨੇ, ਕਿ ਚਰਚਾ ਹੀ ਹੁੰਦੀ ਹੈ ਜਾਂ ਇਸ ਤੋਂ ਬਾਅਦ ਕੋਈ ਫੈਸਲਾ ਵੀ ਸੁਣਾਇਆ ਜਾਂਦਾ ਹੈ, ਇਸ ਤੇ ਵੀ ਨਜ਼ਰ ਬਣੀ ਰਹੇਗੀ। ਕਿਉਂਕਿ ਬੇਅਦਬੀਆਂ ਨੂੰ ਲੈ ਕੇ ਜੋ ਵੱਡੇ ਸਵਾਲ ਸੀ, ਜਿਵੇਂ ਬੇਅਦਬੀਆਂ ਹੋਈਆਂ ਨੇ ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਇਨਸਾਫ ਛੇਤੀ ਨਾ ਦੇਣਾ, ਇਹ ਇੱਕ ਵੱਡਾ ਸਵਾਲ ਬਣਿਆ ਰਿਹਾ। ਪੰਥਕ ਸਰਕਾਰ ਹੋਵੇ, ਪੰਥਕ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ ਹੋਣ ਤੇ ਪੰਥਕ ਸਰਕਾਰ ਉਹਨਾਂ ਬੇਅਦਬੀਆਂ ਦਾ ਇਨਸਾਫ ਦੇਣ ਦੇ ਵਿੱਚ ਫਾਡੀ ਹੋਵੇ, ਤਾਂ ਵੱਡਾ ਸਵਾਲ ਅਕਾਲੀ ਦਲ ਦੇ ਉੱਤੇ ਖੜਾ ਹੋਇਆ ਸੀ। ਉਸ ਤੋਂ ਬਾਅਦ ਨਾਲ ਹੀ ਇਹ ਵੀ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਸੀ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਵੱਲੋਂ, ਉਸ ਨੂੰ ਕਿਸ ਗਰਾਊਂਡ ਦੇ ਉੱਤੇ ਮੁਆਫੀ ਦਿੱਤੀ ਗਈ, ਕਿਸ ਤਰੀਕੇ ਨਾਲ ਉਸ ਨੂੰ ਮੁਆਫ ਕੀਤਾ ਗਿਆ, ਉਸ ਨੂੰ ਸਜ਼ਾ ਕਿਉਂ ਨਹੀਂ ਸੁਣਾਈ ਗਈ, ਉਸ ਦੇ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਵੱਡਾ ਹੁਕਮ ਕਿਉਂ ਨਹੀਂ ਜਾਰੀ ਹੋਇਆ। ਤੇ ਉੱਥੇ ਹੀ ਜਥੇਦਾਰਾਂ ਨੂੰ ਮੁੱਖ ਮੰਤਰੀ ਦੀ ਕੋਠੀ ਤੇ ਸੱਦਣਾ, ਜਦ ਕਿ ਮੁੱਖ ਮੰਤਰੀ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ, ਉੱਥੇ ਜਾ ਕੇ ਗੱਲਬਾਤ ਕਰਦੇ ਤਾਂ ਗੱਲ ਹੋਰ ਹੋਣੀ ਸੀ, ਪਰ ਜਥੇਦਾਰਾਂ ਨੂੰ ਮੁੱਖ ਮੰਤਰੀ ਦੀ ਕੋਠੀ ਤੇ ਸੱਦ ਕੇ ਇਹ ਵੀ ਇਲਜ਼ਾਮ ਲੱਗੇ ਨੇ ਕਿ ਉੱਥੇ ਬੈਠ ਕੇ ਮੁਆਫੀਨਾਮਾ ਲਿਖਵਾਇਆ ਗਿਆ।
ਕਿਉਂ ਸੱਦਿਆ?
ਇਸ ਕਾਰਨ ਲਗਾਤਾਰ ਸਵਾਲ ਉੱਠਦੇ ਰਹੇ ਨੇ। ਸੁਮੇਧ ਸੈਣੀ ਨੂੰ ਡੀਜੀਪੀ ਲਗਾ ਦੇਣਾ, ਸੁਮੇਧ ਸੈਣੀ ਦਾ ਪੰਜਾਬ ਨਾਲ ਕੀ ਇਤਿਹਾਸ ਰਿਹਾ ਇਹ ਤਕਰੀਬਨ ਹਰ ਕੋਈ ਜਾਣਦਾ ਹੈ ਤੇ ਜਿਸ ਤਰੀਕੇ ਨਾਲ ਪੰਥਕ ਧਿਰਾਂ ਉਹਨਾਂ ਦੇ ਉੱਤੇ ਇਲਜ਼ਾਮ ਲਗਾਉਂਦੀਆਂ ਨੇ, ਉਸ ਨੂੰ ਲੈ ਕੇ ਵੱਡੇ ਸਵਾਲ ਸੀ ਕਿ ਆਖਰ ਪੰਥਕ ਸਰਕਾਰ ਨੇ ਸੁਮੇਧ ਸੈਣੀ ਨੂੰ ਪੰਜਾਬ ਦਾ ਡੀਜੀਪੀ ਕਿਉਂ ਲਗਾਇਆ। ਇਸ ਨੂੰ ਲੈ ਕੇ ਵੀ ਸ਼੍ਰੋਮਣੀ ਅਕਾਲੀ ਦਲ ਘੇਰਦਾ ਰਿਹਾ। ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੇ ਚਾਰੇ ਪਾਸਿਓਂ ਘੇਰਾ ਪਾਈ ਰੱਖਿਆ, ਪਰ ਉਹਨਾਂ ਦੇ ਬਚਣ ਦਾ ਰਾਹ ਕੋਈ ਨਜ਼ਰ ਨਹੀਂ ਸੀ ਆ ਰਿਹਾ। ਤਾਂ ਹਾਰ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਣ ਇਸ ਸਭ ਨੂੰ ਲੈ ਕੇ ਆਪਣੇ ਤੌਰ ਦੇ ਉੱਤੇ ਸੰਗਤ ਨੇ ਵੀ ਅਪੀਲ ਕੀਤੀ ਤਾਂ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ। ਕਾਰਵਾਈ ਸ਼ੁਰੂ ਕਰਦਿਆਂ ਕਰਦਿਆਂ ਜਦੋਂ akali dal ਦੋ ਫਾੜ ਹੋਇਆ, ਪੰਥਕ ਸੁਧਾਰ ਲਹਿਰ ਬਣੀ, ਉਹਨਾਂ ਦੇ ਆਗੂਆਂ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਤਾਂ ਅਕਾਲ ਤਖਤ ਸਾਹਿਬ ਤੋਂ ਜਿਨ੍ਹਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਉਹਨਾਂ ਨੂੰ ਵੀ ਤਲਬ ਕੀਤਾ ਗਿਆ, ਕਿਉਂਕਿ ਉਹ ਆਗੂ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਸੁਖਬੀਰ ਸਿੰਘ ਬਾਦਲ ਦੇ ਹੀ ਨਾਲ ਸੀ। ਯਾਨੀ ਕਿ ਸਿੱਧੇ ਸਿੱਧੇ ਤੌਰ ਤੇ ਸਵਾਲ ਤਾਂ ਇਹ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਕਿਸੇ ਮਸਲੇ ਦੇ ਵਿੱਚ ਗਲਤ ਹੋਏ ਨੇ ਤਾਂ ਬਾਕੀ ਜੋ ਉਹਨਾਂ ਦੇ ਉਸ ਵੇਲੇ ਸਮਰਥਕ ਰਹੇ ਨੇ ਉਹ ਵੀ ਉਸੇ ਗਲਤ ਚੀਜ਼ ਦੇ ਵਿੱਚ ਸ਼ਾਮਲ ਨੇ। ਉਹਨਾਂ ਨੇ ਉਸੇ ਵੇਲੇ ਕਿਉਂ ਨਹੀਂ ਪਾਸਾ ਵਟਿਆ, ਉਸ ਵੇਲੇ ਵਜ਼ੀਰੀਆਂ ਕਿਉਂ ਮਾਣਦੇ ਰਹੇ, ਉਸ ਵੇਲੇ ਕਿਉਂ ਸੱਤਾ ਦੇ ਵਿੱਚ ਰਹੇ? ਇਹ ਸਵਾਲ ਅਕਸਰ ਉਹਨਾਂ ਨੂੰ ਪੁੱਛੇ ਜਾਂਦੇ ਨੇ। ਬੇਸ਼ੱਕ ਉਹਨਾਂ ਨੇ ਆਪਣੇ ਨੂੰ ਆਪ ਨੂੰ ਹੁਣ ਵੱਖ ਕਰ ਲਿਆ, ਪਰ ਉਸ ਵੇਲੇ ਤਾਂ ਨਾਲ ਰਹੇ ਨੇ। ਉਸ ਵੇਲੇ ਉਹ ਵੱਖ ਕਿਉਂ ਨਹੀਂ ਹੋਏ, ਉਸ ਵੇਲੇ ਕਦਮ ਕਿਉਂ ਨਹੀਂ ਚੁੱਕੇ ਗਏ, ਜਿਸ ਕਾਰਨ ਸੁਧਾਰ ਲਹਿਰ ਦੇ ਆਗੂ ਵੀ ਇਸ ਸਾਰੇ ਜਾਲ ਦੇ ਵਿੱਚ ਫਸੇ ਹੋਏ ਨੇ। ਖੈਰ, ਅੱਜ ਦੋ ਦਸੰਬਰ ਹੈ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਵੱਡਾ ਪੰਥਕ ਇਕੱਠ ਹੋ ਰਿਹਾ, ਉਸ ਤੋਂ ਬਾਅਦ ਸਾਰਿਆਂ ਦੀ ਨਜ਼ਰਾਂ ਇਹ ਨੇ ਕਿ ਕੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਖਬੀਰ ਸਿੰਘ ਬਾਦਲ ਜੋ ਤਨਖਾਹੀਆ ਪਹਿਲਾਂ ਹੀ ਕਰਾਰ ਦਿੱਤੇ ਹੋਏ ਨੇ ਉਹਨਾਂ ਨੂੰ ਕੋਈ ਤਨਖਾਹ ਲੱਗਦੀ ਹੈ, ਜਾਂ ਫਿਰ ਅੱਜ ਜੋ ਬਾਕੀ ਤਲਬ ਕੀਤੇ ਹੋਏ ਲੋਕ ਨੇ ਉਹਨਾਂ ਤੇ ਚਰਚਾ ਹੁੰਦੀ ਹੈ, ਜਾਂ ਫਿਰ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਜਾਂਦਾ, ਕਿਉਂਕਿ ਕਿਸੇ ਨਾ ਕਿਤੇ ਉਹ ਸਾਰੇ ਇਹ ਸਾਰੇ ਸਵਾਲਾਂ ਦੇ ਵਿੱਚ ਫਸੇ ਹੋਏ ਨੇ। ਚਾਹੇ ਹੁਣ ਖੁਦ ਨੂੰ ਵੱਖ ਕਰ ਲਿਆ, ਪਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਵਜ਼ੀਰੀਆਂ ਮਾਣੀਆਂ ਨੇ ਉਸੇ ਸਰਕਾਰ ਦੇ ਵਿੱਚ, ਸੁਖਬੀਰ ਸਿੰਘ ਬਾਦਲ ਦੇ ਨਾਲ ਰਹੇ ਨੇ, ਤਾਂ ਹੋ ਸਕਦਾ ਕਿ ਇਹਨਾਂ ਦੇ ਉੱਤੇ ਵੀ ਅੱਜ ਕੋਈ ਤਨਖਾਹ ਦਾ ਫੈਸਲਾ ਲਿਆ ਜਾ ਸਕਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਤਾਂ ਇਸ ਸਭ ਨੂੰ ਲੈ ਕੇ ਤੁਹਾਡੇ ਤੱਕ ਹਰ ਤਰ੍ਹਾਂ ਦੀ ਰਿਪੋਰਟ, ਚਰਚਾ ਪਹੁੰਚਾਉਂਦੇ ਰਵਾਂਗੇ।
ਦੂਜਾ ਇਲਜ਼ਾਮ, ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਨ ਤੇ ਡੇਰਾ ਮੁਖੀ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਤੀਜਾ ਇਲਜ਼ਾਮ, ਡੇਰਾ ਮੁਖੀ ਨੂੰ ਮਾਫੀ ਕਿਉਂ ਅਤੇ ਕਿਸ ਆਧਾਰ ਤੇ ਦਿੱਤੀ ਗਈ? ਚੌਥਾ ਇਲਜ਼ਾਮ, ਤਤਕਾਲੀ ਜਥੇਦਾਰ ਸਾਹਿਬਾਨਾਂ ਨੂੰ ਮੁੱਖ ਮੰਤਰੀ ਦੀ ਕੋਠੀ ਤੇ ਕਿਉਂ ਸੱਦਿਆ ਗਿਆ? ਪੰਜਵਾਂ ਇਲਜ਼ਾਮ, ਵਿਵਾਦਤ ਅਫਸਰ ਸੁਮੇਧ।